ਬਨੂੜ ਦੇ ਇੱਕ ਮੈਰਿਜ ਪੈਲੇਸ ਵਿੱਚ ਉਸ ਵੇਲੇ ਅਫਰਾ ਤਫਰੀ ਮਚ ਗਈ, ਜਦੋਂ ਪੁਲਿਸ ਵਿਭਾਗ ਤੇ ਐਕਸਾਈਜ਼ ਵਿਭਾਗ ਦੀ ਵੱਡੀ ਕਾਰਵਾਈ ਸਾਹਮਣੇ ਨਜ਼ਰ ਆਈ। ਬਿਨਾਂ ਪਰਮਿਟ ਤੋਂ ਸ਼ਰਾਬ ਵੇਚਦੇ ਹੋਏ ਇਹਨਾਂ ਨੂੰ ਫੜਿਆ ਗਿਆ। ਬਨੂੜ ਸਥਿਤ ਇੱਕ ਨਿੱਜੀ ਪੈਲੇਸ ਵਿੱਚ ਐਕਸਾਈਜ਼ ਵਿਭਾਗ ਨੇ ਛਾਪੇਮਾਰੀ ਕੀਤੀ ਹੈ। ਜਾਣਕਾਰੀ ਅਨੁਸਾਰ ਇਸ ਪੈਲੇਸ ਵਿੱਚ ਬਿਨਾਂ ਕਿਸੇ ਵੈਧ ਪਰਮਿਟ ਦੇ ਸ਼ਰਾਬ ਦਾ ਉਪਯੋਗ ਕੀਤਾ ਜਾ ਰਿਹਾ ਸੀ ਤੇ ਇਸ ਕਾਰਵਾਈ ਦੀ ਅਗਵਾਈ ਐਕਸਾਈਜ਼ ਅਧਿਕਾਰੀ ਅਸ਼ੋਕ ਕੁਮਾਰ ਨੇ ਕੀਤੀ। ਛਾਪੇਮਾਰੀ Excise Commissioner Jatinder Jorwal, Assistant Commissioner Excise Ashok Chalhotra ਅਤੇ ਈਟੀਓ ਦੀਵਾਨ ਚੰਦ ਦੇ ਨਿਰਦੇਸ਼ਾਂ ਤੇ ਕੀਤੀ ਗਈ। ਛਾਪੇਮਾਰੀ ਦੇ ਦੌਰਾਨ ਮੌਕੇ ਤੇ ਨਿਯਮਾਂ ਦਾ ਉਲੰਘਣ ਕੀਤਾ ਗਿਆ, ਜਿਸ ਤੋਂ ਬਾਅਦ ਆਰੋਪੀਆਂ ਖਿਲਾਫ ਚਲਾਨ ਕੱਟਿਆ ਗਿਆ। ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਅਵੈਧ ਰੂਪ ਤੋਂ ਸ਼ਰਾਬ ਦੀ ਵਿਕਰੀ ਦੇ ਖਿਲਾਫ ਅੱਗੇ ਵੀ ਸਖਤ ਕਾਰਵਾਈ ਜਾਰੀ ਰਹੇਗੀ।
ਕਿਹਨਾਂ ਨੇ? ਭਾਜੀ, ਗਲਤੀ ਸਾਡੀ ਹੈ, ਇਹਨਾਂ ਦੀ ਥੋੜੀ ਗਲਤੀ ਹੈ ਜਿਹਨਾਂ ਨੇ ਫੰਕਸ਼ਨ ਕੀਤਾ ਨਾ। ਬਿਲਕੁਲ ਗੱਲ ਗਲਤ ਹੈ। ਤੁਹਾਡੇ ਨਾਲ ਜੇ ਅਸੀਂ ਨਾ ਕਰੀਏ, ਜੇ ਤੁਸੀਂ ਪਰਮਿਟ ਲਈ ਅਪਲਾਈ ਨਾ ਕਰੋ, ਤੁਸੀਂ ਆਪਣੇ ਲਾਇਸੈਂਸ ਲਈ ਅਪਲਾਈ ਕਰੋ L5D ਲਈ। ਹਾਂ, ਗੱਡੀ ਲਿਆਓ ਆਪਣੀ ਫਿਰ। ਗੱਡੀ ਲਿਆਓ, ਇਸ ਗੇਟ ਲਿਆ।
ਬਨੂੜ ਦੇ ਇੱਕ ਮੈਰਿਜ ਪੈਲੇਸ ਵਿੱਚ ਉਸ ਵੇਲੇ ਅਫਰਾ ਤਫਰੀ ਮਚ ਗਈ, ਜਦੋਂ ਪੁਲਿਸ ਵਿਭਾਗ ਤੇ ਐਕਸਾਈਜ਼ ਵਿਭਾਗ ਦੀ ਵੱਡੀ ਕਾਰਵਾਈ ਸਾਹਮਣੇ ਨਜ਼ਰ ਆਈ। ਬਿਨਾਂ ਪਰਮਿਟ ਤੋਂ ਸ਼ਰਾਬ ਵੇਚਦੇ ਹੋਏ ਇਹਨਾਂ ਨੂੰ ਫੜਿਆ ਗਿਆ। ਬਨੂੜ ਸਥਿਤ ਇੱਕ ਨਿੱਜੀ ਪੈਲੇਸ ਵਿੱਚ ਐਕਸਾਈਜ਼ ਵਿਭਾਗ ਨੇ ਛਾਪੇਮਾਰੀ ਕੀਤੀ ਹੈ। ਜਾਣਕਾਰੀ ਅਨੁਸਾਰ ਇਸ ਪੈਲੇਸ ਵਿੱਚ ਬਿਨਾਂ ਕਿਸੇ ਵੈਧ ਪਰਮਿਟ ਦੇ ਸ਼ਰਾਬ ਦਾ ਉਪਯੋਗ ਕੀਤਾ ਜਾ ਰਿਹਾ ਸੀ ਤੇ ਇਸ ਕਾਰਵਾਈ ਦੀ ਅਗਵਾਈ ਐਕਸਾਈਜ਼ ਅਧਿਕਾਰੀ ਅਸ਼ੋਕ ਕੁਮਾਰ ਨੇ ਕੀਤੀ। ਛਾਪੇਮਾਰੀ Excise Commissioner Jatinder Jorwal, Assistant Commissioner Excise Ashok Chalhotra ਅਤੇ ਈਟੀਓ ਦੀਵਾਨ ਚੰਦ ਦੇ ਨਿਰਦੇਸ਼ਾਂ ਤੇ ਕੀਤੀ ਗਈ। ਛਾਪੇਮਾਰੀ ਦੇ ਦੌਰਾਨ ਮੌਕੇ ਤੇ ਨਿਯਮਾਂ ਦਾ ਉਲੰਘਣ ਕੀਤਾ ਗਿਆ, ਜਿਸ ਤੋਂ ਬਾਅਦ ਆਰੋਪੀਆਂ ਖਿਲਾਫ ਚਲਾਨ ਕੱਟਿਆ ਗਿਆ। ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਅਵੈਧ ਰੂਪ ਤੋਂ ਸ਼ਰਾਬ ਦੀ ਵਿਕਰੀ ਦੇ ਖਿਲਾਫ ਅੱਗੇ ਵੀ ਸਖਤ ਕਾਰਵਾਈ ਜਾਰੀ ਰਹੇਗੀ।
ਕਿਹਨਾਂ ਨੇ? ਭਾਜੀ, ਗਲਤੀ ਸਾਡੀ ਹੈ, ਇਹਨਾਂ ਦੀ ਥੋੜੀ ਗਲਤੀ ਹੈ ਜਿਹਨਾਂ ਨੇ ਫੰਕਸ਼ਨ ਕੀਤਾ ਨਾ। ਬਿਲਕੁਲ ਗੱਲ ਗਲਤ ਹੈ। ਤੁਹਾਡੇ ਨਾਲ ਜੇ ਅਸੀਂ ਨਾ ਕਰੀਏ, ਜੇ ਤੁਸੀਂ ਪਰਮਿਟ ਲਈ ਅਪਲਾਈ ਨਾ ਕਰੋ, ਤੁਸੀਂ ਆਪਣੇ ਲਾਇਸੈਂਸ ਲਈ ਅਪਲਾਈ ਕਰੋ L5D ਲਈ। ਹਾਂ, ਗੱਡੀ ਲਿਆਓ ਆਪਣੀ ਫਿਰ। ਗੱਡੀ ਲਿਆਓ, ਇਸ ਗੇਟ ਲਿਆ।